ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅਸੀਂ ਅੱਜ ਫੇਰ ਨਵੀਆਂ ਗੱਲਾਂ ਬਾਤਾਂ ਦੇ ਨਾਲ ਕੋਈ ਨਵੀਂ ਜਾਣਕਾਰੀ ਦਿੰਨੇ ਆ। ਅੱਜ ਅਸੀਂ ਦਿੰਨੇ ਆ ਜਰਦੇ ਤੇ ਵੀ ਜਿਹੜੀ ਜਰਦਾ ਲੋਕ ਲਾਉਂਦੇ ਆ, ਅਸੀਂ ਉਹਦੇ ਬਾਰੇ ਦੱਸਣਾ ਚਾਹੁੰਦੇ ਵੀ ਜਰਦੇ ਦੀ ਕਿੰਨੀ ਕੀਮਤ ਹੈ, ਪੰਜਾਬ ਦੇ ਲੋਕ ਕਿੰਨਾ ਜਰਦਾ ਲਾਉਂਦੇ ਆ, ਇੱਕ ਪਿੰਡ ਦੇ ਵਿੱਚ ਕਿੰਨੇ ਲੋਕ ਜਰਦਾ ਲਾਉਂਦੇ ਆ। ਜੇ ਆਪਾਂ 10,000 ਪਿੰਡ ਦਾ ਅੰਕੜਾ ਕੱਢਿਆ ਅਸੀਂ ਵੀ 2094 ਪਿੰਡ ਵੀ ਛੱਡਤੇ, ਜਾਣੀ ਕਿ 10,000 ਪਿੰਡ ਦਾ ਅਸੀਂ ਤੁਹਾਨੂੰ ਅੰਕੜਾ ਦੱਸਦੇ ਆਂ ਵੀ ਡੇਲੀ ਦਾ ਕਿੰਨਾ ਪੰਜਾਬ ਦੇ ਲੋਕ ਜਰਦਾ ਲਾਉਂਦੇ ਆ। ਅਸੀਂ ਤਿੰਨ ਚਾਰ ਬੰਦਿਆਂ ਤੋਂ ਪੁੱਛਿਆ, ਕੋਈ ਕਹਿੰਦਾ ਮੈਂ ਜਰਦੇ ਦੀ ਪੁੜੀ ਨਾਲ 2 ਦਿਨ ਲੰਘਾਉਣਾ ਹੈ, ਕੋਈ ਕਹਿੰਦਾ ਮੈਂ 3 ਦਿਨ ਲੰਘਾਉਣਾ ਹੈ, ਕੋਈ ਕਹਿੰਦਾ ਮੈਂ 1 ਦਿਨ ਲੰਘਾਉਣਾ ਹੈ। ਜਾਣੀ ਕਿ ਅਸੀਂ ਤਿੰਨਾਂ ਦਿਨਾਂ ਵਾਲੇ ਨੂੰ ਚੁਣਿਆ ਵੀ ਜੇ 3 ਰੁਪਈਆਂ ਦਾ ਪੰਜਾਬ ਦੇ ਲੋਕ ਡੇਲੀ ਦਾ ਜਰਦਾ ਲਾਉਂਦੇ ਇੱਕ ਜਣਾ, ਤਾਂ 20 ਲੱਖ ਬੰਦਾ ਜਰਦਾ ਲਾਉਂਦਾ, ਤੇ 3 ਰੁਪਈਆਂ ਦਾ ਜੇ ਇੱਕ ਬੰਦਾ ਜਰਦਾ ਲਾਉਂਦਾ ਹੈ ਤਾਂ 60 ਲੱਖ ਦਾ 24 ਘੰਟਿਆਂ ਦੇ ਵਿੱਚ ਦੀ ਪੰਜਾਬ ਦੇ ਲੋਕ ਜਰਦਾ ਲਾਉਂਦੇ ਆ। ਤੇ ਜਿਹੜੀਆਂ ਜਰਦਾ ਕੰਪਨੀਆਂ ਹੈ, ਜੇ ਇੱਕ ਬੰਦੇ ਤੋਂ 98 ਵੀ ਆਮਦਨ ਕਰਦੀਆਂ ਰੋਜ਼ ਦੀ, ਜਿਵੇਂ ਕਿ 10 ਰੁਪਏ ਦੀ ਪੁੜੀ ਹੈ, ਜੇ ਉਹਨਾਂ ਦਾ 9.5 ਰੁਪਏ ਪਿੰਡ ਦੀ ਪਰਚੂਨ ਦੁਕਾਨ ਤੱਕ ਜਰਦਾ ਪਹੁੰਚਾਉਣ ਦਾ ਖਰਚਾ, ਮੰਨ ਕੇ ਚੱਲੋ 10 ਰੁਪਈਆਂ ਦੀ ਪੁੜੀ ਦਿੰਦੇ ਆ, ਤਾਂ ਉਹਨਾਂ ਦਾ 9.5 ਰੁਪਏ ਪਿੰਡ ਤੱਕ ਪਹੁੰਚਾਉਣ ਦਾ ਖਰਚਾ ਆਉਂਦਾ। ਜੇ ਉਹਨਾਂ ਨੂੰ 98 ਵੀ ਬਚਦੀ ਹੈ, 20 ਲੱਖ ਬੰਦੇ ਮਗਰ 98 ਵੀ ਰੋਜ਼ ਦੀ ਬਚਦੀ ਹੈ, ਤਾਂ 10 ਲੱਖ ਰੁਪਈਆ ਡੇਲੀ ਦਾ ਜਰਦਾ ਕੰਪਨੀਆਂ ਪੰਜਾਬ ਦੇ ਵਿੱਚੋਂ ਜਰਦੇ ਦੀ ਆਮਦਨ ਕਰਦੀਆਂ 10 ਲੱਖ ਦੀਆਂ। 3 ਕਰੋੜ ਰੁਪਈਆ ਮਹੀਨੇ ਦਾ ਜਰਦੇ ਤੋਂ ਆਮਦਨ ਕਰਦੀਆਂ ਜਰਦਾ ਕੰਪਨੀਆਂ। ਤੇ ਜਦੋਂ ਡੇਰਾ ਸੱਚਾ ਸੌਦਾ ਦੇ ਪੂਜੇ ਗੁਰੂ ਜੀ ਨਸ਼ਾ ਤੇ ਚਰਚਾ ਕਰਦੇ ਸੀ, ਬੜੀ ਬਰੀਕੀ ਤੱਕ ਸਮਝਾਉਂਦੇ ਸੀ, ਤਾਂ ਫਿਰ ਨਸ਼ੇ ਵਾਲਿਆਂ ਨੂੰ ਸਾਡਾ ਗੁਰੂ ਕਿਵੇਂ ਚੰਗਾ ਲੱਗੇ? ਅੱਜ ਪੰਜਾਬ ਦੇ ਲੋਕ 3 ਰੁਪਈਆਂ ਦਾ ਜੇ ਇੱਕ ਬੰਦਾ ਜਰਦਾ ਡੇਲੀ ਦਾ ਲਾਉਂਦਾ, 60 ਲੱਖ ਦਾ 24 ਘੰਟਿਆਂ 'ਚ ਪੰਜਾਬ ਦੇ ਲੋਕ ਜਰਦਾ ਲਾਉਂਦੇ ਆ। ਤੇ ਜੇ ਇੱਕ ਬੰਦੇ ਤੋਂ 98 50 ਪੈਸੇ ਡੇਲੀ ਦੀ ਆਮਦਨ ਕਰਦੀ ਹੈ ਜਰਦਾ ਕੰਪਨੀ, 10 ਲੱਖ ਦੀ ਡੇਲੀ ਦੀ ਆਮਦਨ ਹੈ ਜਰਦਾ ਕੰਪਨੀਆਂ ਨੂੰ। ਤਾਂ ਜਦੋਂ ਡੇਰਾ ਸੱਚਾ ਸੌਦਾ ਦੇ ਪੂਜੇ ਗੁਰੂ ਜੀ ਸਮਝਾਉਂਦੇ ਸੀ ਵੀ ਆਉਣ ਵਾਲੀ ਪੀੜ੍ਹੀ ਨੂੰ ਕਿਵੇਂ ਬਚਾਉਣਾ ਹੈ, ਜੇ ਇਸ ਮੁੱਦੇ ਤੇ ਪਿੰਡਾਂ ਵਿੱਚ ਚਰਚਾ ਹੋਵੇ ਤਾਂ ਮਤਲਬ ਵੀ ਜਿਹੜੇ ਜਰਦੇ ਤੋਂ ਲੋਕਾਂ ਦਾ ਛੁਟਕਾਰਾ ਪੈ ਸਕਦਾ। ਤੇ ਜਿਹੜਾ ਜਰਦਾ ਹੈ, ਉਹ ਸਾਡੇ ਗਰੀਬ ਲੋਕ ਜਰਦਾ ਜ਼ਿਆਦਾ ਲਾਉਂਦੇ ਆ। ਅਸੀਂ ਬਹੁਤ ਸਾਰੇ ਘਰਾਂ ਦਾ ਸਰਵਾ ਕਰਦੇ ਹੁੰਦੇ ਆ ਵੀ ਜਿਹਦਾ ਪਹਿਲਾਂ ਪਿਓ ਵੀ ਜਰਦਾ ਲਾਉਂਦਾ ਹੈ, ਫਿਰ ਉਹਦਾ ਪੁੱਤ ਵੀ ਜਰਦਾ ਲਾਉਂਦਾ ਹੈ, ਗਾਂਹ ਉਹਦਾ ਪੋਤਰਾ ਵੀ ਜਰਦਾ ਲਾਉਂਦਾ। ਤਿੰਨ ਤਿੰਨ ਪੀੜ੍ਹੀਆਂ ਜਰਦੇ ਦੀ ਲਪੇਟ ਵਿੱਚ ਆਈਆਂ ਪਈਆਂ। ਤੇ ਜੇ ਹੁਣ ਕੱਲੇ ਜਰਦੇ ਨੂੰ ਆਪਾਂ ਪੂਰੇ ਭਾਰਤ ਦੇ ਵਿੱਚ ਵੰਡੀਏ, ਕੱਲੇ ਜਰਦੇ ਨੂੰ, ਤੇ ਅਰਬਾਂ ਖਰਬਾਂ ਦਾ ਜਰਦਾ ਹੀ ਲੋਕ ਖਾਂਦੇ ਆ। ਤੇ ਖਾਲੀ ਕਰਕੇ ਜਿਹੜੀਆਂ ਪੁੜੀਆਂ ਧਰਤੀ ਉੱਤੇ ਸਿੱਟਦੇ ਆ, ਜਿਹੜਾ ਗੰਦ ਪੈਂਦਾ ਉਹ ਵੱਖਰਾ ਹੈ, ਜਿਹੜਾ ਸਰੀਰ ਖਰਾਬ ਹੁੰਦਾ ਵੱਖਰਾ ਹੈ, ਜਿਹੜਾ ਬੁੱਲ੍ਹ ਖਰਾਬ ਹੁੰਦੇ ਵੱਖਰੇ, ਜਾਣੀ ਕਿ ਜਿਹੜੀਆਂ ਇਹਦੇ ਤੋਂ ਭਿਆਨਕ ਬਿਮਾਰੀਆਂ ਲੱਗਦੀਆਂ ਵੱਖਰੀਆਂ, ਜਿਹੜਾ ਗੰਦ ਪਾਉਂਦੇ ਵੱਖਰਾ ਹੈ। ਜਾਣੀ ਕਿ ਜਿਹੜੀ ਜਰਦੇ ਦੀ ਕੀਮਤ ਆ, ਉਹ ਵੀ ਅਸੀਂ ਤੁਹਾਨੂੰ ਹੁਣ ਦੱਸਣ ਲੱਗੇ ਹਾਂ। ਅਸੀਂ ਦੁਕਾਨਦਾਰਾਂ ਤੋਂ ਸਰਵਾ ਕੀਤਾ, ਇੱਕ ਜਰਦਾ ਹੈਗਾ 900 ਨੂੰ ਕਿਲੋ, 90,000 ਨੂੰ ਕੁਆਂਟਲ। ਇੱਕ ਜਰਦਾ ਹੈਗਾ 350 ਨੂੰ ਕਿਲੋ ਤੇ 35,000 ਨੂੰ ਕੁਆਂਟਲ। ਇੰਨੀ ਜਰਦੇ ਦੀ ਕੁਆਂਟਲ ਕੀਮਤ ਹੈ, ਜਿਹੜੇ ਚਾਅ ਚਾਅ ਕੇ ਜਰਦੇ ਨੂੰ ਖਾਂਦੇ ਆ। ਤੋ ਇੰਨਾ ਕੁਝ ਕਹਿੰਦੇ ਹੋਏ ਜੇ ਕੋਈ ਸ਼ਬਦ ਸਾਥੋਂ ਵੱਧ ਘੱਟ ਬੋਲਿਆ ਗਿਆ, ਅਸੀਂ ਮਾਫੀ ਚਾਹੁੰਦੇ ਆ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਜਿਹੜੇ ਆਉਣ ਵਾਲੀ ਪੀੜ੍ਹੀ ਹੈ, ਜਿਹੜੀ 10 ਤੋਂ 15 ਸਾਲ ਦੀ ਹੈ, ਜੋ ਇਹ ਗੱਲ ਨੂੰ ਸੁਣੂਗੀ, ਜਾਣੀ ਕਿ ਜਰਦੇ ਤੋਂ ਵੀ ਲੋਕ ਜੇ ਛੁਟਕਾਰਾ ਪਾ ਸਕਦੇ ਤਾਂ ਅਰਬਾਂ ਖਰਬਾਂ ਦਾ ਲੋਕਾਂ ਦਾ ਜਿਹੜਾ ਨੁਕਸਾਨ ਹੁੰਦਾ ਉਹ ਬਚ ਸਕਦਾ, ਉਹ ਬਚ ਸਕਦਾ ਹੈ। ਮੰਨ ਕੇ ਚੱਲੋ ਇੱਕ ਬੰਦਾ ਮਹੀਨੇ ਦਾ 300 ਦਾ ਜਰਦਾ ਲਾਉਂਦਾ। ਜੇ ਉਹ 300 ਦਾ ਜਰਦਾ ਛੱਡ ਕੇ 300 ਰੁਪਈਆ ਆਪਦੀ ਲੜਕੀ ਦੇ ਖਾਤੇ ਵਿੱਚ ਜਮ੍ਹਾਂ ਕਰਾਵੇ ਤੇ 18 ਸਾਲਾਂ 'ਚ 54,800 ਉਹਦਾ ਆਪਦਾ ਹੀ ਬਣ ਜਾਂਦਾ ਹੈ। ਕਿਸੇ ਮੈਂਬਰ ਅੱਗੇ ਹੱਥ ਅੱਡਣ ਦੀ ਲੋੜ ਨਹੀਂ, ਕਿਸੇ ਸਰਪੰਚ ਅੱਗੇ ਲੋੜ ਨਹੀਂ, ਜਾਣੀ ਕਿ ਵਿਆਹ ਦੇ ਮੌਕੇ ਉਹ ਕਢਾ ਕੇ ਬੜੀ ਆਸਾਨੀ ਦੇ ਨਾਲ ਵਿਆਹ ਕਰ ਸਕਦੇ ਆ, ਜਾਣੀ ਕਿ 300 ਮਹੀਨੇ ਦੇ ਨਾਲ ਹੀ। ਤੇ ਜਰਦਾ ਲਾ ਕੇ ਕਿਹੜੀ ਸ਼ੇਰ ਦੇ ਗਲ 'ਚ ਟੱਲੀ ਪਾ ਦਿੰਦੇ, ਜਿਹੜਾ ਗੰਦ ਪਾਉਂਦੇ ਵੱਖਰਾ ਹੈ। ਜਾਣੀ ਕਿ ਜਰਦੇ ਤੋਂ ਹੀ ਇੰਨੀ ਆਮਦਨ ਆ ਜਰਦਾ ਕੰਪਨੀਆਂ ਨੂੰ। ਤੋ ਇੰਨਾ ਕੁਝ ਕਹਿੰਦੇ, ਜੇ ਕੋਈ ਸ਼ਬਦ ਸਾਥੋਂ ਵੱਧ ਘੱਟ ਬੋਲਿਆ ਗਿਆ, ਮਾਫੀ ਚਾਹੁੰਦੇ ਆ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣੀ, ਨੌਜਵਾਨਾਂ ਤੱਕ ਜਾਵੇ ਤੇ ਕਮ ਸੇ ਕਮ ਜਰਦੇ ਤੋਂ ਤਾਂ ਲੋਕ ਛੁਟਕਾਰਾ ਪਾ ਲੈਣ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ ਜੀ।